ਦੇਖ ਸਕਦੇ ਹੋ ਤੁਸੀਂ। ਸੋ ਦੇਖੋ, ਛੋਟੇ ਤੇ ਛੋਟੇ ਨੇ, ਨਿੱਕਾ ਜਿਹਾ ਕ੍ਰਾਸ। ਠੀਕ ਹੈ ਜੀ, ਕਰਤਾਰ ਨੂੰ ਦੇ ਰਹੇ ਹੋ? ਕਰਤਾਰ ਪ੍ਰੀਤ। ਠੀਕ ਹੈ, ਕਰਤਾਰ ਤੇ ਪ੍ਰੀਤ ਨੂੰ ਦੇ ਰਹੇ ਨੇ। ਇੱਧਰ ਚੱਕੀਆਂ ਇੰਡਸਟਰੀ ਵਾਸਤੇ। ਇਹ ਗੇਅਰ ਬਾਕਸ ਆ ਗਏ ਰੂਟਾਵੇਟਰ ਦੇ। ਪਹੁੰਚੇ ਹੋਏ ਆ ਹਾਲ ਨੰਬਰ 1। ਮੱਥੇ ਕੀ ਲੱਗਿਆ ਵਾਇਰਿੰਗ ਦੇਖ ਸਕਦੇ ਹੋ ਤੁਸੀਂ। ਇੰਡਸਟਰੀ ਪਰਪਜ਼ ਲਈ ਯੂਜ਼ ਕੀਤੇ ਜਾਂਦੇ ਨੇ ਇਹ। ਤੇ ਜੋਤੀ ਇੱਧਰ ਆਪਣੇ ਆ ਗਏ ਗੇਅਰ ਬਾਕਸ। ਇੱਧਰ ਆਪਣੇ ਕੰਬਾਈਨਾਂ ਦੇ ਕਟਰ ਬਾਰ ਦੇ ਇਹ ਚੀਜ਼ਾਂ ਆਪਣੇ ਕੰਮ ਦੀਆਂ। Rotavator ਬੀਟੋ ਕੰਪਨੀ, ਬਹੁਤ ਵੱਡੀ ਕੰਪਨੀ ਹੈ ਜਿਹੜੀ ਬਣਾ ਰਹੀ ਆ। ਕ੍ਰਾਸ ਦੇਖੋ, ਛੋਟੇ ਤੇ ਛੋਟੇ ਨੇ, ਨਿੱਕਾ ਜਿਹਾ ਕ੍ਰਾਸ, ਵੱਡੇ ਤੋਂ ਵੱਡੇ ਪਏ ਆ, ਨਿੱਪਲ ਵਗੈਰਾ। ਜੇ ਆਪਾਂ ਨੂੰ ਚਲੋ ਮਾਲ ਤਾਂ ਆਉਂਦਾ ਹੀ ਆ, ਬਾਅਦ ਚ ਲੋੜ ਪੈ ਜਾਂਦੀ ਹੈ ਨਾ ਉਹਦੇ ਵਾਸਤੇ। ਦਿਖਾ ਦਈਏ। ਦੇਖ ਸਕਦੇ ਹੋ ਤੁਸੀਂ ਇੱਧਰ ਧਾਗਾ। ਇੰਡਸਟਰੀ ਦਾ ਬਹੁਤ ਵੱਡਾ ਜੁਗਾੜ ਆ। ਇਹ ਰਾਅ ਮਟੀਰੀਅਲ ਆ ਗਿਆ, ਜਿਵੇਂ ਕ੍ਰਾਸ ਆਪਾਂ ਬੋਰਿੰਗ ਕਰਾਉਂਦੇ ਆ ਨਾ, ਦੇਖੋ ਇਹ ਬਿਲਕੁਲ ਰਾਅ ਆ ਗਈ ਬਣਾਏ ਹੋਏ। ਦੁੰਦਲਾ। ਹਾਂ, ਇੱਧਰ ਆ ਗਏ ਹਾਂ ਵੀਰ ਜੋਧਾ। ਇਹਨੇ ਦੇਖ ਸਕਦੇ ਹੋ, ਮੋਟਾ ਮੋਟਾ ਦਿਖਾ ਦਈਏ ਯਾਰ, ਟਾਈਮ ਬਹੁਤ ਲੱਗ ਰਿਹਾ, ਵੀਡੀਓ ਲੰਬੀ ਹੋਈ ਜਾਂਦੀ ਹੈ। 20% ਮੇਲਾ ਬੁਕਿੰਗ ਦਾ ਜਿਹੜਾ ਆਫਰ ਆ ਐਗਜ਼ੀਬਿਸ਼ਨ ਦਾ। ਰੋਟਰੀ ਟਿੱਲਰ 8 ਫੁੱਟ ਜਿਹੜਾ Rotavator ਆ 1,31,000 ਦਾ ਮਿਲ ਰਿਹਾ, ਜਿਹੜੀ MRP ਆ, ਇਹ 'ਤੇ 20% ਆਫ ਆ। ਹਾਂ, 20% ਦਾ ਤੁਸੀਂ ਲਾ ਲਓ 20,000 ਆਫ, ਲੱਖ ਦੇ ਅੱਟੇ ਪੱਟੇ 8 ਫੁੱਟ। ਇੱਧਰ ਯੂਨਿਟਾਂ ਜਿਹੜੀਆਂ ਇੰਡਸਟਰੀ ਵਾਲੀਆਂ, ਤੁਹਾਨੂੰ ਬਾਰ-ਬਾਰ ਮੈਂ ਦੱਸਦਾ, ਇੰਡਸਟਰੀ ਵਾਲੀਆਂ ਯੂਨਿਟਾਂ ਬਹੁਤ ਨੇ, ਬਹੁਤ ਮਿਲਣਗੀਆਂ ਤੁਹਾਨੂੰ।
ਇੱਧਰ ਆਲੂ ਦੀ ਪਟਾਈ, ਸਪਰੇਅ ਪੰਪ, ਇੱਧਰ ਟੋਕਾ ਮਸ਼ੀਨ, ਇੱਧਰ ਫਾਲੇ, ਇਹ ਵੀ ਇੰਡਸਟਰੀ ਆ ਗਈ ਭਾਰਤ ਐਗਰੋ ਤੋਂ ਲੈ ਕੇ। ਇੱਧਰ Rotavator ਉਹ, ਇੱਧਰ ਵੈਕਿਊਮ ਦੇਖ ਸਕਦੇ ਤੁਸੀਂ ਵੱਡੇ ਸਾਈਜ਼ 'ਚ ਵੀ ਚਾਹੀਦਾ ਆਪਾਂ ਨੂੰ। ਹਾਂ, ਟਰੱਕਣ ਕਈ ਕੰਪਨੀਆਂ ਦਾ ਵੀ ਨੇ ਲਾਈ ਹੋਈ ਹੈ ਸਟਾਲ। ਤਾਂ ਆਹ ਫੋਗਰ ਆ ਗਏ ਦੋਨੋਂ, ਇੱਧਰ ਬਲੇਡ ਇੰਡਸਟਰੀ। ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਹੈ ਨਾ ਤਾਂ ਮੰਗਾ ਸਕਦੇ ਹੋ ਤੁਸੀਂ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇਸੇ ਕਰਕੇ ਤੁਹਾਨੂੰ ਕੰਟੈਕਟ ਨੰਬਰ ਵੀ ਨਾਲ ਦੀ ਨਾਲ ਦੇ ਰਹੇ ਹਾਂ। ਜਿਵੇਂ ਸਪੇਅਰ ਪਏ ਹੋਏ ਨੇ, ਸਪੇਅਰ ਪਾਰਟ। ਇਹ ਸਪੇਅਰ ਪਾਰਟ ਬਣਾਉਣੇ ਹੋ ਤੁਸੀਂ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਕਰਤਾਰ ਨੂੰ ਦੇ ਰਹੇ ਹੋ?
ਕਰਤਾਰ, ਪ੍ਰੀਤ।
ਠੀਕ ਹੈ, ਕਰਤਾਰ ਤੇ ਪ੍ਰੀਤ ਨੂੰ ਦੇ ਰਹੇ ਨੇ। ਕੰਟੈਕਟ ਨੰਬਰ ਇਹਨਾਂ ਦਾ ਲੈ ਲਓ ਤੇ ਜ਼ਿਮੀਂਦਾਰ ਨੂੰ ਦੇ ਦਿਓਗੇ? ਠੀਕ ਹੈ ਜੀ। ਫਿਰ ਤੁਹਾਨੂੰ ਇਹ ਸੇਲਾ ਜਿਵੇਂ ਠੀਕ ਆ ਗਏ। ਇੱਧਰ ਯੂਨਿਟਾਂ ਲੱਗੀਆਂ ਹੋਈਆਂ ਨੇ ਐਪਸੌਨ ਦੀ। ਇੱਧਰ ਦੇਖ ਲਓ ਗਰਾਰੇ, ਇੱਧਰ ਰਿਪੇਅਰਿੰਗ।
ਠੀਕ ਆ ਵੀ। ਮੈਂ ਰਾਤ ਨੂੰ ਬੈਠ ਕੇ ਇਕੱਲੇ ਇਕੱਲੇ ਨੂੰ ਫੋਨ ਲਾਈ ਜਾਵਾਂ।
ਭਾਈ ਸਟਾਲਾਂ ਬਹੁਤ ਨੇ, ਹੁਣ ਇਹ ਕਾਲ ਕਾਲ ਚ ਦਿਖਾ ਦਈਏ ਤੁਹਾਨੂੰ। ਇੱਧਰ ਨਟ ਬੋਲਟਾਂ ਦੀ ਆ ਗਈ। ਹਾਂ, ਕੰਮ ਬਹੁਤ ਵੱਡਾ ਹੈ, ਮੰਨਣੀ ਪਊ ਗੱਲ। ਐਗਜੀਬਿਸ਼ਨ ਬਹੁਤ ਵੱਡੀ ਆ, ਬਹੁਤ ਵਧੀਆ ਤਰੀਕੇ ਢੰਗ ਤਰੀਕੇ ਨਾਲ ਮੇਨਟੇਨ ਵੀ ਕੀਤੀ ਹੋਈ ਆ। ਉੱਪਰ ਜਿਵੇਂ ਰੂਫ ਤੋਂ ਲਾ ਕੇ ਸਾਰੀਆਂ ਚੀਜ਼ਾਂ ਬਹੁਤ ਵਧੀਆ ਕੀਤੀਆਂ ਹੋਈਆਂ। ਇੱਧਰ ਲੈਂਡ ਐਗਰੋ, ਹਾਂ, ਤਾਂ ਸੰਦ ਪੈੜਾ ਭਾਈ ਚੰਗਾ ਹੀ ਆ, ਬਹੁਤ ਵੱਡਾ। ਇੱਕ ਦਿਨ ਜਾਓਗੇ ਨਾ ਤੁਸੀਂ ਸਵੇਰੇ, ਇੱਕ ਦਿਨ ਜੇ ਤੁਸੀਂ ਸਾਰੀ ਵਧੀਆ ਡਿਟੇਲਿੰਗ ਨਾਲ ਦੇਖਣੀ ਆ ਤਾਂ ਤੁਹਾਨੂੰ ਸਾਰਾ ਦਿਨ ਲੱਗ ਸਕਦਾ ਇੱਥੇ। ਇੱਧਰ ਕਟਰ ਆ ਗਏ, ਮਿੰਨੀ ਮਸ਼ੀਨਾਂ BCS ਵਾਲਿਆਂ ਦੀਆਂ।
ਇੱਧਰ ਦੇਖ ਸਕਦੇ ਹੋ ਤੁਸੀਂ, ਛੋਟੇ ਮਿੰਨੀ ਟਰੈਕਟਰਸ ਆ ਗਏ, ਤਾਂ ਨਾਲ ਨਾਲ ਮਿੰਨੀ ਇੰਪਲੀਮੈਂਟ ਵੀ ਛੋਟੇ ਹੈਗੇ ਨੇ। ਹਾਂ, ਦੇਖ ਸਕਦੇ ਹੋ। ਹਾਂ, ਇੰਡਸਟਰੀ ਜਿਹੜੇ ਆ ਗਏ ਵੈਰਿੰਗ ਦੇਖ ਸਕਦੇ ਹੋ
एक दूसरे से सब टकरा रहे हैं।
ਇੰਡਸਟਰੀ ਵਾਸਤੇ। ਇੱਧਰ ਜਿਹੜੇ KS ਵਾਲੇ ਪਹੁੰਚੇ ਹੋਏ ਆ ਮਲੇਰਕੋਟਲਾ, ਇਹ ਅਲੱਗ ਹੀ ਖੜੇ ਆ ਪਤੰਦਰ। ਹਾਂ, ਉਹਨਾਂ ਦੀ ਕੰਬਾਈਨ ਲਾ ਕੇ ਉੱਧਰ ਦਿਖਾ ਦਈਏ ਤੁਹਾਨੂੰ Rotavator ਦੇ ਜਿਹੜੇ ਗੇਅਰ ਬਾਕਸ। ਇੱਧਰ ਆ ਚੱਕੀਆਂ ਇੰਡਸਟਰੀ ਵਾਸਤੇ, ਇਹ ਗੇਅਰ ਬਾਕਸ ਆ ਗਏ Rotavator ਦੇ, ਜਿਹੜੇ ਸਾਈਡ ਵਾਲੀਆਂ ਗਰਾਰੀਆਂ ਹੁੰਦੀਆਂ ਨੇ। ਹਾਂ, ਇਹ ਬਣਾਉਂਦੇ ਨੇ ਆਨੰਦ ਵਾਲੇ ਗੇਅਰ ਬਾਕਸ, ਗਰਾਰੀਆਂ, ਸਾਰਾ ਡੰਗਾ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਦੁਬਾਰਾ ਮਿਲਾਂਗੇ ਨਵੀਂ ਵੀਡੀਓ 'ਚ, ਹਾਜ਼ਰ ਹੋਵਾਂਗੇ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।